ਤੇ ਮੇਰੇ ਕੋਲ ਇੱਕ ਮੰਗ ਇਹੋ ਜਿਹੀ ਆਈ, ਮੈਨੂੰ ਇੰਨੀ, ਮਤਲਬ ਮੈਂ ਕੀ ਕਵਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਇਹ। ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਘਰੇ ਲੈ ਕੇ ਜਾਂਦੇ ਆ, ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀਗਾ ਜੀ ਉਹ ਗੱਡੀ ਤੇ। ਉਹ ਕਹਿੰਦੇ ਜੀ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ। ਮੈਂ ਅਫਸਰਾਂ ਨੂੰ ਬੁਲਾਇਆ, ਕਹਿੰਦੇ ਹਾਂਜੀ ਕਰ ਤਾਂ ਸਕਦੇ ਹਾਂ, ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ, ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ, ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾਹ ਕੇ ਚੜ੍ਹਦੇ ਹਾਂ ਯਾਰ, ਹੁਣ ਤਾਂ ਅਸੀਂ ਰੋਜ਼ ਧੋਨੇ ਆ, ਉਹ 'ਚ ਅਸੀਂ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ। ਕੱਲਾ ਇਹ ਨਹੀਂ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ, ਪਾਲਕੀ ਵਾਲੀ ਗੱਡੀ ਆਪਾਂ ਜ਼ਿਆਦਾ ਲੈ ਕੇ ਜਾਂਦੇ ਹਾਂ, ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਤੇ। ਕਿੰਨੇ ਕਿੰਨੇ ਸੀ ਟੈਕਸ? 11 ਲੱਖ ਰੁਪਈਆ ਜੀ। 11 ਲੱਖ ਰੁਪਈਆ ਕੀ ਹੈ ਦੱਸੋ ਜੀ? ਆਹ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ।